Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਸ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੇ ਕੁਝ ਮਸਲੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਆ ਮਿਨੀਆਪੋਲਿਸ ਮਾਮਲੇ ਦੇ ਵਿੱਚ। ਰੋਜ਼ ਹੀ ਆਪਾਂ ਗੱਲਬਾਤ ਕਰਦੇ ਹਾਂ, ਪਰ ਹੁਣ ਪਹਿਲੀ ਵਾਰੀ ਆ ਕਿ ਰਾਸ਼ਟਰਪਤੀ Trump ਨੇ ਥੋੜ੍ਹੀ ਜਿਹੀ ਸੁਰ ਆਪਣੀ ਨਰਮ ਕੀਤੀ ਆ। ਦੂਜਾ, ਅਮਰੀਕਾ ਦੇ ਨੈਸ਼ਨਲ ਪਾਰਕਾਂ ਵਿੱਚੋਂ ਸਾਈਨ ਹਟਾਉਣ ਦਾ ਸਿਲਸਿਲਾ ਲਗਾਤਾਰ ਜਾਰੀ ਆ। ਇੱਕ ਮਾਮਲਾ ਅੱਜ ਹੈਗਾ ਕਿ ਅਮਰੀਕਾ ਦੇ ਵਿੱਚ ਇੱਕ ਹੋਰ ਬਰਫ਼ੀਲਾ ਤੂਫਾਨ ਆ ਸਕਦਾ ਹੈ ਇਸ ਵੀਕਐਂਡ ਦੇ ਉੱਤੇ, ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਕਈ ਮਿਲੀਅਨ ਕਿਤਾਬਾਂ ਨੂੰ ਸਕੈਨ ਕਰ ਰਹੀ ਹੈ। ਕਿਉਂ ਕਰ ਰਹੀ ਹੈ, ਇਹਦੇ ਵਿੱਚੋਂ ਕੀ ਪਤਾ ਲੱਗੂਗਾ? ਗਵਰਨਰ ਗੈਵਨ ਨਿਊਸਮ ਅੱਜ ਫੇਰ ਚਰਚਾ ਦੇ ਵਿੱਚ ਆ। ਉਹ ਕਹਿੰਦੇ ਵੀ ਟਿਕਟੌਕ ਉੱਪਰ ਜਿਹੜੀਆਂ Trump ਦੇ ਵਿਰੋਧ ਦੇ ਵਿੱਚ ਵੀਡੀਓ ਆ, ਉਹਨਾਂ ਨੂੰ ਸਪਰੈਸ ਕਰ ਦਿੰਦੇ ਆ, ਦਬਾ ਦਿੰਦੇ ਆ। ਤੇ ਪ੍ਰਸਿੱਧ ਡਿਜ਼ਾਈਨਰ ਆ ਯ, ਉਹਨੇ ਯੇ ਨੇ ਮਾਫੀ ਮੰਗੀ ਆ। ਐਂਟੀਸਮੈਟਿਜ਼ਮ ਦਾ ਮਾਮਲਾ, ਉਹ ਵੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨੀ ਆ। ਸਭ ਤੋਂ ਪਹਿਲੀ ਗੱਲਬਾਤ ਮਿਨੀਆਪੋਲਿਸ ਬਾਰੇ। ਮਿਨੀਸੋਟਾ ਦਾ ਸ਼ਹਿਰ ਆ ਮਿਨੀਆਪੋਲਿਸ। ਮਿਨੀਆਪੋਲਿਸ ਲਗਾਤਾਰ ਪਿਛਲੇ ਦਿਨਾਂ ਤੋਂ ਚਰਚਾ ਦੇ ਵਿੱਚ ਆ। ਕਾਰਨ ਉੱਥੇ ਆਈਸ ਦੀਆਂ ਰੇਡਾਂ, ਸ਼ੂਟਿੰਗ, ਸ਼ੂਟਿੰਗ ਦੌਰਾਨ ਦੋ ਜਣਿਆਂ ਦੀ ਮੌਤ। ਇਹਦੇ ਤੋਂ ਬਾਅਦ ਮਾਮਲਾ ਕਾਫੀ ਵੱਧ ਗਿਆ। ਸਟੇਟ ਤੇ ਸੈਂਟਰ ਦੀ ਆਪਸ ਦੇ ਵਿੱਚ ਸਿੱਧੀ ਸਿੱਧੀ ਖੜਕ ਰਹੀ ਆ। ਹੁਣ ਪਹਿਲੀ ਵਾਰੀ ਆ ਕਿ ਫੈਡਰਲ ਸਰਕਾਰ ਨੇ ਆਪਣਾ ਰੁੱਖ ਥੋੜ੍ਹਾ ਜਿਹਾ ਨਰਮ ਕੀਤਾ, ਰਾਸ਼ਟਰਪਤੀ Trump ਨੇ ਸੁਰ ਨਰਮ ਕੀਤੀ ਹੈ। ਸੁਰ ਨਰਮ ਇਸ ਕਰਕੇ ਕੀਤੀ ਹੈ ਕਿ ਕੁਝ ਜਿਹੜੇ ਫੈਡਰਲ ਇਮੀਗ੍ਰੇਸ਼ਨ ਏਜੰਟਸ ਨੇ, ਉਹ ਅੱਜ ਮਿਨੀਆਪੋਲਿਸ ਤੋਂ ਜਾਣਾ ਸ਼ੁਰੂ ਹੋ ਗਏ ਆ। ਇਹ ਫੈਸਲਾ ਉਸ ਵੇਲੇ ਆਇਆ ਜਦੋਂ ਪਬਲਿਕ ਦੇ ਵਿੱਚ ਬਹੁਤ ਸਾਰਾ ਗੁੱਸਾ ਸੀ, ਉੱਥੇ ਬਹੁਤ ਸਾਰੇ ਪ੍ਰੋਟੈਸਟ ਹੋਏ ਆ, ਤੇ ਉਹਦੇ ਤੋਂ ਬਾਅਦ ਫੈਡਰਲ ਸਰਕਾਰ ਨੇ ਇਹਨਾਂ ਨੂੰ ਵਾਪਸ ਸੱਦਣ ਦਾ ਫੈਸਲਾ ਕਰ ਲਿਆ। ਕੁਝ ਜਿਹੜੇ ਫੈਡਰਲ ਏਜੰਟਸ ਨੇ, ਉਹ ਅੱਜ ਜਾਣਾ ਸ਼ੁਰੂ ਕਰ ਦੇਣਗੇ। ਤੇ ਜਿਹੜਾ ਕਿਉਂਕਿ ਗੁੱਸਾ ਇਸ ਕਰਕੇ ਸੀਗਾ, ਲੋਕਲ ਇੱਕ ਨਰਸ ਦੀ ਫੈਡਰਲ ਆਫੀਸਰਸ ਦੀ ਗੋਲੀ ਨਾਲ ਮੌਤ ਹੋ ਗਈ ਸੀ। ਇਹਦੇ ਨਾਲ ਸਿਟੀਜ਼ਨ ਦੀ ਜਦੋਂ ਮੌਤ ਹੋਈ ਆ ਤਾਂ ਇਮੀਗ੍ਰੇਸ਼ਨ ਆਪਰੇਸ਼ਨ ਜਿਹੜਾ ਇਹ ਸੀਗਾ, ਸੈਂਤੀ ਸਾਲਾਂ ਦਾ ਇਹ ਨਰਸ ਸੀ ਐਲੈਕਸ ਪ੍ਰੈਟੀ, ਉਹਦੇ ਤੋਂ ਬਾਅਦ ਮਾਮਲਾ ਹੋਰ ਜ਼ਿਆਦਾ ਵੱਧ ਗਿਆ। ਮਾਮਲਾ ਬੜਾ ਸਿੱਧਾ ਸੀ। ਫੈਡਰਲ ਫੋਰਸਸ ਨੇ ਸਿੱਧੇ ਤੌਰ ਦੇ ਉੱਤੇ ਕਿਹਾ ਵੀ ਬੰਦਾ ਸਾਡੇ ਗੋਲੀ ਮਾਰਨ ਲੱਗਾ ਸੀ, ਪੁਲਿਸ ਵਾਲਿਆਂ ਨੇ ਆਪਣੀ ਬਚਾਅ ਦੇ ਵਿੱਚ, ਜਿਹੜੇ ਫੈਡਰਲ ਏਜੰਟ ਸੀਗੇ ਉਹਨਾਂ ਨੇ ਆਪਣੇ ਬਚਾਅ ਦੇ ਵਿੱਚ ਇਹਨੂੰ ਮਾਰਿਆ। ਸਰਕਾਰ ਕੁਛ ਕਹਿ ਰਹੀ ਆ, ਵੀਡੀਓ ਕੁਛ ਹੋਰ ਕਹਿ ਰਹੀ। ਵੀਡੀਓ ਇਹ ਕਹਿ ਰਹੀ ਆ, ਤੁਸੀਂ ਜੇ ਵੀਡੀਓ ਦੇਖੀ ਆ ਤਾਂ ਸਾਫ਼ ਤੌਰ ਦੇ ਉੱਤੇ ਉਹਨਾਂ ਦੀ ਗਨ ਉਹ ਪੁਲਿਸ ਵਾਲੇ ਖੋਹ ਲੈਂਦੇ ਆ, ਤੇ ਜਦੋਂ ਗਨ ਖੋਹ ਲੈਂਦੇ, ਖੋਹਣ ਤੋਂ ਬਾਅਦ ਉਹਨੂੰ ਗੋਲੀ ਮਾਰੀ ਗਈ ਆ। ਇਹਦਾ ਮਤਲਬ ਸਿੱਧਾ ਸਿੱਧਾ ਸੀਗਾ ਇਹ ਧੱਕਾ ਆ। ਹੁਣ ਉਹਦੀ ਕਾਰਵਾਈ ਤੇ ਚੱਲਣੀ ਆ। ਉਹ ਬੰਦੇ ਕੋਲੇ ਲਾਇਸੈਂਸੀ ਗਨ ਸੀਗੀ ਤੇ ਉਹ ਬੰਦਾ ਸਿਟੀਜ਼ਨ ਸੀ, ਬਾਵਜੂਦ ਇਸ ਗੱਲ ਦੇ ਉਹਨੂੰ ਗੋਲੀ ਮਾਰ ਦਿੱਤੀ ਗਈ। ਸੋ ਮਾਮਲਾ ਵੱਡਾ ਸੀ। ਵੀਡੀਓ ਸਾਹਮਣੇ ਆਉਣ ਤੋਂ ਬਾਅਦ ਸਰਕਾਰ ਦੀ ਸਟੇਟਮੈਂਟ ਦੇ ਨਾਲ ਕੰਟਰਾਡਿਕਸ਼ਨ ਹੋ ਗਈ, ਤੇ ਜਿਹਦਾ ਸਾਫ਼ ਤੌਰ ਤੇ ਬਾਅਦ ਦੇ ਵਿੱਚ ਪਤਾ ਲੱਗ ਗਿਆ ਤੇ ਬਹੁਤ ਸੀਰੀਅਸ ਕੰਸਰਨ ਇਸ ਮਾਮਲੇ ਦੇ ਵਿੱਚ ਰੇਜ਼ ਹੋਇਆ ਵੀ ਇਹ ਕੀਤਾ ਕੀ ਗਿਆ ਤੇ ਕਿਉਂ ਕੀਤਾ ਜਾ ਰਿਹਾ। ਇਹਦੇ ਤੋਂ ਬਾਅਦ ਉਹਦੇ ਤੋਂ ਬਾਅਦ ਵੀ ਜਿਹੜੇ ਫੈਡਰਲ ਸਰਕਾਰ ਸੀ, ਉਹ ਆਪਣੀ ਸੁਰ ਨਹੀਂ ਸੀ ਨਰਮ ਕਰ ਰਹੀ। ਹੁਣ ਥੋੜ੍ਹਾ ਜਿਹਾ ਰਾਸ਼ਟਰਪਤੀ Trump ਨੇ ਪਹਿਲੀ ਵਾਰ ਉਹਨੂੰ ਗਨਮੈਨ ਕਿਹਾ ਸੀ, ਪਰ ਬਾਅਦ ਦੇ ਵਿੱਚ ਉਦੋਂ ਕਿਹਾ ਕਿ ਇਹ ਹੁਣ ਉਹਨਾਂ ਨੇ ਕਿਹਾ ਕਿ ਇਹਦਾ ਇਹ ਡੈਥ ਜਿਹੜੀ ਇੱਕ ਦੁਖਾਂਤ ਸੀ, ਟ੍ਰੈਜਡੀ ਸੀਗੀ। ਪਹਿਲਾਂ ਇਹਨਾਂ ਨੇ ਕਿਹਾ ਸੀ ਡੋਮੈਸਟਿਕ ਟੈਰਰਿਸਟ ਆ, ਵੀ ਡੋਮੈਸਟਿਕ ਅੱਤਵਾਦੀ ਤੱਕ ਉਹਨੂੰ ਕਹਿ ਦਿੱਤਾ ਗਿਆ ਸੀ। ਸੋ ਹੁਣ ਥੋੜ੍ਹੀ ਜਿਹੀ ਸੁਰ ਬਦਲੀ ਆ। ਸੁਰ ਬਦਲਣ ਨਾਲ ਜਿਹੜੇ ਇਮੀਗ੍ਰੇਸ਼ਨ ਉੱਥੋਂ ਫੋਰਸਸ ਨੇ, ਉਹਨਾਂ ਨੂੰ ਵਾਪਸ ਬੁਲਾਇਆ ਜਾ ਰਿਹਾ ਤੇ ਥੋੜ੍ਹੀ ਜਿਹੀ ਤਬਦੀਲੀ ਇਹਦੇ ਵਿੱਚ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਲੱਗਦਾ ਹੈ ਕਿ ਆ ਜਾਊਗੀ। ਜਿਹੜਾ ਉੱਥੇ ਦਾ ਬਾਰਡਰ ਐਨਫੋਰਸਮੈਂਟ ਦੇ ਲਈ ਚੀਫ ਟੌਮ ਹੋਮਨ ਨੂੰ ਮਿਨੀਆਪੋਲਿਸ ਦੇ ਵਿੱਚ ਭੇਜਿਆ ਗਿਆ। ਹੋਮਨ ਜਿਹੜੇ ਆਮ ਤੌਰ ਦੇ ਉੱਤੇ ਨੋਨ ਆ ਵੀ ਇਹ ਬਹੁਤਾ ਅਗਰੈਸਿਵ ਨਹੀਂ ਆ, ਇੰਨਾ ਜ਼ਿਆਦਾ ਅਗਰੈਸਿਵ ਹੋ ਕੇ ਕੰਮ ਨਹੀਂ ਕਰਦੇ, ਸਗੋਂ ਫੋਕਸਡ ਅਪਰੋਚ ਆ ਇਹਨਾਂ ਦੀ। ਮੇਅਰ ਜੈਕਬ ਫਰੇ ਜਿਹੜੇ ਉੱਥੇ ਦੇ ਮਿਨੀਆਪੋਲਿਸ ਦੇ ਨੇ, ਉਹਨਾਂ ਨੇ ਕਿਹਾ ਸੀ ਇਸ ਗੱਲ ਨੂੰ ਕਿ ਰਾਸ਼ਟਰਪਤੀ ਟਰੰਪ ਨੂੰ ਸਮਝਣਾ ਚਾਹੀਦਾ ਕਿ ਅਦਾਲਤ ਦੇ ਵਿੱਚ ਕੇਸ ਵੀ ਚੱਲ ਰਹੇ ਆ, ਤੇ ਵਾਈਟ ਹਾਊਸ ਨੇ ਸਿੱਧਾ ਸਿੱਧਾ ਕਿਹਾ ਸੀ ਵੀ ਭਾਈ ਇਹ ਸਾਰਾ ਡੈਮੋਕ੍ਰੈਟਾਂ ਦਾ ਰੌਲਾ, ਜਿਹੜੇ ਡੈਮੋਕ੍ਰੈਟ ਰਨ ਸਿਟੀਜ਼ ਨੇ, ਜਿੱਥੇ ਜਿੱਥੇ ਡੈਮੋਕ੍ਰੈਟਸ ਨੇ, ਉੱਥੇ ਉੱਥੇ ਇਹ ਸਮੱਸਿਆ ਆ ਰਹੀ। ਹੁਣ ਪ੍ਰੈਸ਼ਰ ਅਸਲ ਦੇ ਵਿੱਚ ਬਾਹਰੋਂ ਤਾਂ ਪੈ ਹੀ ਰਿਹਾ ਸੀ, ਰਿਪਬਲਿਕਨ ਅੰਦਰੋਂ ਰਾਸ਼ਟਰਪਤੀ ਟਰੰਪ ਦੀ ਪਾਰਟੀ ਵੀ ਪ੍ਰੈਸ਼ਰ ਪਾਉਣ ਲੱਗ ਪਈ ਸੀ ਵੀ ਇੰਨਾ ਜ਼ਿਆਦਾ ਜਿਹੜਾ ਰੌਲਾ ਰੱਪਾ ਪੈ ਚੁੱਕਿਆ। ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ ਦਾ ਬਹੁਤ ਵੱਡਾ ਰੋਲ ਸੀ ਇਹਦੇ ਵਿੱਚ। ਉਹਨਾਂ ਨੇ ਕਿਸੇ ਨਾ ਕਿਸੇ ਤਰ੍ਹਾਂ ਟੈਨਸ਼ਨ ਘਟਾਉਣ ਦੀ ਤੇ ਸਥਿਤੀ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ। ਪਬਲਿਕ ਓਪੀਨੀਅਨ ਜਿਹੜੀ ਆ ਉਹ ਇਮੀਗ੍ਰੇਸ਼ਨ ਐਨਫੋਰਸਮੈਂਟ ਦੇ ਲਈ ਹੁਣ ਇਹ ਆ ਕਿ ਬਹੁਤ ਜ਼ਿਆਦਾ ਇਹ ਧੱਕਾ ਕੁਝ ਮਾਮਲਿਆਂ ਦੇ ਵਿੱਚ ਕਰ ਰਹੇ ਆ। ਅਗਲਾ, ਕੁਝ ਦਿਨ ਪਹਿਲਾਂ ਆਪਾਂ ਤੁਹਾਡੇ ਨਾਲ ਗੱਲਬਾਤ ਕੀਤੀ ਸੀ ਕਿ ਰਾਸ਼ਟਰਪਤੀ ਟਰੰਪ ਨੇ ਪਾਰਕਾਂ ਦੇ ਵਿੱਚੋਂ ਸਾਈਨ ਹਟਾਉਣ ਦੀ ਗੱਲ ਕੀਤੀ ਹੈ। ਉਹ ਸਿਲਸਿਲਾ ਹੁਣ ਵੱਡੇ ਪੱਧਰ ਦੇ ਉੱਤੇ ਚਲਿਆ ਗਿਆ। ਉਹ ਹੁਣ ਇੱਕ ਪਾਲਿਸੀ ਦੇ ਵਿੱਚ ਬਹੁਤ ਵੱਡੀ ਸ਼ਿਫਟ ਆ। ਸਰਕਾਰਾਂ ਦੀਆਂ ਪਾਲਿਸੀਆਂ ਦੇ ਵਿੱਚ ਸ਼ਿਫਟ ਹੁੰਦੀ ਆ ਜਦੋਂ ਵੱਡੇ ਵੱਡੇ ਮੁੱਦਿਆਂ ਦੇ ਉੱਤੇ ਵੀ, ਈਵਨ ਇਮੀਗ੍ਰੇਸ਼ਨ ਦੇ ਉੱਤੇ ਦੇਖ ਲਓ ਤੁਸੀਂ ਕਿ ਜੋ ਬਾਈਡਨ ਦੀ ਅਪਰੋਚ ਕੀ ਸੀ, ਡੋਨਲਡ ਟਰੰਪ ਦੀ ਅਪਰੋਚ ਕੀ ਆ। ਐਸੇ ਤਰ੍ਹਾਂ ਹੀ ਬਾਹਰਲੀ ਏਡਸ ਦੇ ਉੱਤੇ ਡੈਮੋਕ੍ਰੈਟਾਂ ਦੀ ਕੀ ਅਪਰੋਚ ਸੀ ਤੇ ਇਹਨਾਂ ਦੀ ਰਿਪਬਲਿਕਨ ਦੀ ਕੀ ਅਪਰੋਚ ਹੈ। ਸਾਰਿਆਂ ਦੀ ਪਹੁੰਚ, ਨੀਤੀ ਵੱਖਰੀ ਵੱਖਰੀ ਹੁੰਦੀ ਹੈ। ਇੱਥੋਂ ਕਿ ਇੱਥੋਂ ਤੱਕ ਕਿ ਜਿਹੜੇ ਆਹ ਹਾਊਸਿੰਗ ਵਾਲੇ ਮਾਮਲੇ ਆ, ਸਾਰੇ ਚੀਜ਼ਾਂ ਦੇ ਉੱਤੇ ਇਹਨਾਂ ਦਾ ਵੱਖਰੋ ਵੱਖਰਾ ਪੈਂਤੜਾ ਹੁੰਦਾ। ਹੁਣ ਇਸ ਵੇਲੇ ਜਿਹੜੀ ਸਰਕਾਰ ਆ ਰਿਪਬਲਿਕਨ ਦੀ, ਰਾਸ਼ਟਰਪਤੀ ਟਰੰਪ ਦੀ, ਉਹਨਾਂ ਦਾ ਇਹ ਪੈਂਤੜਾ ਹੈ ਕਿ ਅਮਰੀਕਾ ਦੀ ਹਿਸਟਰੀ ਦੇ ਵਿੱਚੋਂ ਨੈਗੇਟਿਵ ਚੀਜ਼ਾਂ ਦਾ ਬਹੁਤ ਜ਼ਿਆਦਾ ਜ਼ਿਕਰ ਨਹੀਂ ਕਰਨਾ ਚਾਹੀਦਾ ਤੇ ਉਹਦੇ ਤਹਿਤ ਇਹ ਸਾਰੇ ਕੁਛ ਦੇ ਵਿੱਚ ਬਦਲਾਅ ਕਰ ਦਿਓ। ਜਿਹੜੀਆਂ ਨੈਸ਼ਨਲ ਪਾਰਕਸ ਨੇ, ਉਹਨਾਂ ਦੇ ਵਿੱਚ ਹੁਣ ਅੱਗਿਓਂ ਆਰਡਰ ਇਸ਼ੂ ਕੀਤੇ ਗਏ ਆ ਫੈਡਰਲ ਏਜੰਸੀਜ਼ ਨੂੰ ਕਿ ਜਿੰਨੀਆਂ ਵੀ ਸਾਈਨਸ ਨੇ, ਜਿਹੜੀਆਂ ਵੀ ਐਗਜ਼ਿਬਿਟਸ ਨੇ, ਉਹ ਸਾਰੀਆਂ ਜਿਹੜੀਆਂ ਕਿਸੇ ਨਾ ਕਿਸੇ ਤਰ੍ਹਾਂ ਨੈਗੇਟਿਵ ਨੇ, ਨਾ ਪੱਖੀ ਨੇ ਜਾਂ ਪੋਲੀਟੀਕਲ, ਇਹਨਾਂ ਨੂੰ ਹਟਾ ਦਿਓ, ਵੀ ਇਹਨਾਂ ਨੂੰ ਪਾਸੇ ਕਰ ਦਿਓ। ਲੋਕਾਂ ਨੂੰ ਸਾਫ਼ ਸੁਥਰਾ ਇਤਿਹਾਸ ਅਮਰੀਕਾ ਦਾ ਪਤਾ ਲੱਗਣਾ ਚਾਹੀਦਾ। ਇਹਦੇ ਨਾਲ ਨੈਸ਼ਨਲ ਪਾਰਕਸ ਦੇ ਉੱਤੇ ਬਹੁਤ ਵੱਡਾ ਅਸਰ ਪੈ ਰਿਹਾ। ਹੁਣ ਇਹ ਨੈਸ਼ਨਲ ਪਾਰਕ ਸਰਵਿਸ ਨੇ ਦੱਸਿਆ ਕਿ ਜਿਹੜੇ ਇਹ ਸਾਰੇ ਦੇ ਸਾਰੇ ਵੀਡੀਓ ਜਿਹੜੀਆਂ ਵੀ ਉੱਥੇ ਦਿਖਾਈਆਂ ਜਾਂਦੀਆਂ, ਜਦੋਂ ਤੁਸੀਂ ਕਿਤੇ ਵਿਜ਼ਿਟ ਕਰਨ ਜਾਂਦੇ ਆ, ਜਿੰਨੇ ਡਿਸਪਲੇ ਨੇ, ਜਿੰਨੇ ਸਾਈਨ ਨੇ ਤੇ ਸਾਰਾ ਕੁਝ, ਜਿਹੜਾ ਚੀਜ਼ ਵੀ ਕਿਸੇ ਉਸ ਪਾਲਿਸੀ ਦੇ ਨਾਲ ਸੰਬੰਧਿਤ ਆ, ਜਿਹੜਾ ਜਿਹੜੀ ਸਰਕਾਰ ਦੀ ਪਾਲਿਸੀ ਨੇ, ਉਹਨੂੰ ਹਟਾ ਦਿਓ। ਜਿਹੜਾ ਸੈਕਸਿਜ਼ਮ ਆ, ਜੇ ਕਿਤੇ ਵੀ ਕਿਤੇ ਵੀ ਕੋਈ ਕਲਾਈਮੇਟ ਚੇਂਜ ਵਾਲੀ ਗੱਲਬਾਤ ਆ, ਕਿਤੇ ਵੀ ਕੋਈ ਜਿਹੜੀ ਹੈਗੀ ਆ ਨੇਟਿਵ ਅਮਰੀਕਨਸ ਦੀ ਮਿਸਟਰੀਟਮੈਂਟ ਦੀ ਗੱਲ ਆ, ਕਿਤੇ ਵੀ ਸਲੇਵਰੀ ਦੀ ਗੱਲ ਆ, ਇਹ ਬਹੁਤ ਵੱਡਾ ਇੱਕ ਕਹਿ ਲਓ ਪੂਰੇ ਦਾ ਪੂਰਾ ਜਿਹੜਾ ਇਸ ਥੱਲੇ ਇਹਨਾਂ ਸਬਜੈਕਟਸ ਦੇ ਥੱਲੇ ਚੀਜ਼ਾਂ ਆਉਂਦੀਆਂ ਕਿ ਜਿਹੜਾ ਸਾਰਿਆਂ ਨੂੰ ਹਟਾ ਦਿਓ।
ਲੌਜਿਕ ਇਹ ਆ ਉਹਨਾਂ ਦਾ ਕਿ ਬਹੁਤ ਕੁਝ ਅਮਰੀਕਾ ਨੇ ਕੀਤਾ, ਦੁਨੀਆ ਦੀ ਸਭ ਤੋਂ ਵੱਡੀ ਤਾਕਤ ਆ, ਦੁਨੀਆ ਦਾ ਸਭ ਤੋਂ ਖੁਸ਼ਹਾਲ ਦੇਸ਼ ਆ, ਇਹਦੀ ਇਤਿਹਾਸ ਨੂੰ ਇੰਨਾ ਨਾ ਪੱਖੀ ਤਰੀਕੇ ਨਾਲ ਨਹੀਂ ਦਿਖਾਉਣਾ ਚਾਹੀਦਾ। ਸਤਾਰਾਂ ਪਾਰਕ ਨੇ ਜਿਹੜੀਆਂ ਸਟੇਟਾਂ ਦੇ ਵਿੱਚ ਵੱਡੀਆਂ ਨੈਸ਼ਨਲ ਪਾਰਕਸ ਨੇ, ਐਰੀਜ਼ੋਨਾ, ਮੋਂਟਾਨਾ, ਯੂਟਾ, ਟੈਕਸਸ, ਵਿਓਮਿੰਗ, ਇਹ ਸਾਰੀਆਂ ਨੂੰ ਹੁਕਮ ਦੇ ਦਿੱਤਾ ਗਿਆ ਕਿ ਤੁਸੀਂ ਸਾਰੇ ਡਿਸਪਲੇ ਜਿਹੜੇ ਆ ਇਹ ਚੇਂਜ ਕਰ ਦਿਓ। ਇਹਦੇ ਵਿੱਚ ਬਹੁਤ ਵੱਡੀ ਜਿਹੜੀ ਗ੍ਰੈਂਡ ਕੈਨੀਅਨ ਦੀ ਪਾਰਕ ਤੇ ਗਲੇਸ਼ੀਅਰ ਨੈਸ਼ਨਲ ਪਾਰਕ, ਉਹ ਵੀ ਇਹਦੇ ਵਿੱਚ ਸ਼ਾਮਲ ਆ। ਜਿਹੜੀ ਕਲਾਈਮੇਟ ਚੇਂਜ ਦੀ ਇਨਫੋਰਮੇਸ਼ਨ ਆ, ਉਹ ਵੀ ਰਿਮੂਵ ਕੀਤੀ ਜਾ ਰਹੀ ਇਹਨਾਂ ਸਾਈਨਸ ਤੋਂ ਕਿ ਕਲਾਈਮੇਟ ਚੇਂਜ ਕਿਸ ਤਰ੍ਹਾਂ ਗਲੇਸ਼ੀਅਰਸ ਨੂੰ ਹਾਰਮ ਕਰ ਰਿਹਾ ਜਾਂ ਏਅਰ ਕੁਆਲਿਟੀ ਨੂੰ। ਇਹ ਜਦੋਂ ਅਸੀਂ ਗੱਲ ਕਰਦੇ ਹਾਂ ਨਾ ਕਿ ਸਰਕਾਰਾਂ ਦੀਆਂ ਪਾਲਿਸੀਆਂ ਹੁੰਦੀਆਂ, ਐਨਵਾਇਰਮੈਂਟ ਦੇ ਬਾਰੇ ਵੀ ਸਰਕਾਰਾਂ ਦੀਆਂ ਪਾਲਿਸੀਆਂ ਹੁੰਦੀਆਂ। ਰਿਪਬਲਿਕਨ ਦੀ ਪਾਲਿਸੀ ਇਹ ਆ, ਜਾਂ ਕਹਿ ਲਓ ਇੱਕ ਦੁਨੀਆ ਦੀ ਧਿਰ ਇਹ ਸਮਝਦੀ, ਇੱਕ ਤੇ ਧਿਰ ਇਹ ਕਹਿੰਦੀ ਆ ਵੀ ਦੁਨੀਆ ਆਉਣ ਵਾਲੇ ਸਮੇਂ ਦੇ ਵਿੱਚ ਤਬਾਹ ਹੋ ਜਾਣੀ ਹੈ ਕਿਉਂਕਿ ਤੁਸੀਂ ਆਹ ਸਾਰਾ ਕੁਝ ਬਹੁਤ ਪੋਲਿਊਸ਼ਨ ਕਰ ਰਹੇ ਆ ਤੇ ਖਾਸ ਤੌਰ ਦੇ ਉੱਤੇ ਜਿਹੜਾ ਕੋਲਾ ਜਾਂ ਆਹ ਤੇਲ ਦਾ ਪੋਲਿਊਸ਼ਨ ਆ, ਗੈਸੋਲੀਨ ਗੈਸ ਦਾ ਪੋਲਿਊਸ਼ਨ ਆ, ਇਹ ਘੱਟ ਹੋਣਾ ਚਾਹੀਦਾ। ਤੇ ਉਹ ਪੈਰਿਸ ਐਗਰੀਮੈਂਟ ਦੇ ਉਹ ਸਰ ਜਦੋਂ ਜੋ ਬਾਈਡਨ ਸੀਗੇ, ਉਹ ਪਹਿਲਾਂ Trump ਦੀ ਵਾਰੀ ਦੇ ਵਿੱਚ ਪੈਰਿਸ ਕਲਾਈਮੇਟ ਅਕੋਰਡ ਦੇ ਵਿੱਚੋਂ ਬਾਹਰ ਹੋ ਗਏ, ਜੋ ਬਾਈਡਨ ਆ ਕੇ ਫੇਰ ਅੰਦਰ ਚਲੇ ਗਏ, ਜਦੋਂ ਰਾਸ਼ਟਰਪਤੀ Trump ਆਏ ਫੇਰ ਬਾਹਰ ਹੋ ਗਏ। ਇਹ ਇਸ ਧਿਰ ਦਾ ਮੰਨਣਾ ਇਹ ਆ ਵੀ ਇਹ ਇੱਕ ਬਹੁਤ ਵੱਡਾ ਹਊਆ ਬਣਾਇਆ ਜਾ ਰਿਹਾ ਵਾਤਾਵਰਨ ਚੇਂਜ ਨੂੰ, ਗੱਲ ਐਡੀ ਹੈ ਨਹੀਂ, ਕੁਦਰਤ ਆਪਣੇ ਆਪ ਹੀ ਸਾਰਾ ਕੁਝ ਸੈੱਟ ਕਰ ਲੈਂਦੀ ਆ। ਇਹਦੇ ਵੈਕਸੀਨ ਦੇ ਉੱਤੇ ਕਿ ਵੈਕਸੀਨ ਕੋਈ ਐਡੀ ਗੱਲ ਨਹੀਂ, ਕੁਦਰਤ ਆਪਣੇ ਆਪ ਹੀ ਸਾਰਾ ਕੁਝ ਠੀਕ ਕਰ ਲੈਂਦੀ ਆ। ਸੋ ਇਹਨਾਂ ਨੇ ਹੁਣ ਕਲਾਈਮੇਟ ਚੇਂਜ ਦੇ ਉੱਤੇ ਵੀ ਜਿੰਨਾ ਰੌਲਾ ਰੱਪਾ ਪੈਂਦਾ ਜਾਂ ਜੋ ਕੁਛ ਉਹਨਾਂ ਪਾਰਕਸ ਦੇ ਵਿੱਚ ਹੈਗਾ ਉਹਨਾਂ ਨੂੰ ਵੀ, ਔਰ ਨੇਟਿਵ ਅਮਰੀਕਨ ਦਾ ਖਾਸ ਤੌਰ ਦੇ ਉੱਤੇ ਜਿਹੜੀਆਂ ਡਿਸਪਲੇਜ਼ ਨੇ, ਜਿਹੜੇ ਇੱਥੋਂ ਦੇ ਮੂਲ ਵਾਸੀ ਸੀਗੇ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਹੋਇਆ ਸੀ ਜਾਂ ਇਸ ਕਿਸਮ ਦੀਆਂ, ਉਹਨਾਂ ਨੂੰ ਵੀ ਹਟਾਉਣ ਦੀ ਗੱਲਬਾਤ ਕੀਤੀ ਆ। ਸੋ ਉਹ ਪਾਰਕ ਵਾਲੇ ਜਿਹੜੇ ਹੈਗੇ ਨੇ ਉਹ ਆਰਡਰਸ ਨੂੰ ਫੋਲੋ ਕਰ ਰਹੇ ਆ ਤੇ ਕੁਛ ਜਿਹੜੇ ਹੈਗੇ ਕਿ ਕਹਿ ਲਓ ਕੌੜੇ ਸੱਚ ਨੇ, ਜਿਹੜੇ ਅਮਰੀਕਾ ਦੇ ਅਨਕੰਫਰਟੇਬਲ ਟਰੁੱਥਸ ਨੇ, ਜਿਨ੍ਹਾਂ ਨੂੰ ਮੰਨਣਾ ਪਊਗਾ। ਲੈਂਡ ਜਿਹੜੇ ਖਾ ਉਹ ਉਹਨਾਂ ਦੇ ਵਿੱਚ ਵੀ ਉਹਨਾਂ ਨੇ ਸ਼ਬਦ ਚੁਣੇ ਆ ਵੀ ਐਕਸਪਲੋਇਟਡ ਲੈਂਡ ਜਾਂ ਫੋਰਸਡ ਰਿਮੂਵਲ ਜਾਂ ਸਲੇਵਰੀ, ਸਫਰਿੰਗ, ਇਹਨਾਂ ਸਾਰਿਆਂ ਨੂੰ ਕਹਿੰਦੇ ਡਿਲੀਟ ਕਰਕੇ ਥੋੜ੍ਹੇ ਜਿਹੇ ਨਰਮ ਜਿਹੇ ਸ਼ਬਦ ਵਰਤੋ, ਇਹ ਬਹੁਤ ਜ਼ਿਆਦਾ ਆ। ਸੋ ਇਤਿਹਾਸਕਾਰ ਕਹਿੰਦੇ ਆ ਕਿ ਸਿੱਧੀ ਕਲੀ ਪੇਚੀ ਫੇਰੀ ਜਾ ਰਹੀ ਹੈ ਇਤਿਹਾਸ ਦੇ ਉੱਤੇ, ਇਤਿਹਾਸ ਅਸਲ ਦੇ ਵਿੱਚ ਜੋ ਹੈਗਾ ਉਹੀ ਰਹਿਣਾ ਚਾਹੀਦਾ। ਅਗਲਾ ਮਾਮਲਾ ਮੌਸਮ ਨਾਲ ਸੰਬੰਧਿਤ ਆ। ਪਿਛਲੇ ਹਫ਼ਤੇ ਆਪਾਂ ਗੱਲਬਾਤ ਕੀਤੀ ਸੀ ਕਿ ਸ਼ੁੱਕਰ, ਸ਼ਨੀ, ਐਤਵਾਰ ਨੂੰ ਅਮਰੀਕਾ ਦੇ ਵੱਡੇ ਹਿੱਸੇ ਦੇ ਵਿੱਚ ਇੱਕ ਬਰਫੀਲਾ ਤੂਫਾਨ ਆ ਰਿਹਾ ਤੇ ਉਹਨੇ ਬਹੁਤ ਸਾਰੀ ਤਬਾਹੀ ਮਚਾਈ। ਹਜੇ ਉਸ ਤਬਾਹੀ ਦੇ ਵਿੱਚੋਂ ਲੋਕ ਬਾਹਰ ਨਹੀਂ ਨਿਕਲ ਰਹੇ ਕਿ ਇੱਕ ਹੋਰ ਈਸਟਰਨ ਜਿਹੜਾ ਕੋਸਟ ਦੇ ਉੱਤੇ ਆ, ਉਧਰਲੇ ਪਾਸੇ ਇੱਕ ਹੋਰ ਬਰਫੀਲੇ ਤੂਫਾਨ ਦੀ ਚੇਤਾਵਨੀ ਦਿੱਤੀ ਗਈ ਆ। ਜਿੱਥਾ ਨਾਰਥ ਕੈਰੋਲਾਈਨਾ ਜਿਹੜੇ ਕੋਸਟਲ ਏਰੀਆਜ਼ ਨੇ ਇਹਦੇ, ਸਪੈਸ਼ਲੀ ਜਿਹੜੇ ਆਊਟਰ ਬੈਂਕਸ ਨੇ, ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈ ਸਕਦਾ ਔਰ ਬਹੁਤ ਰੇਅਰ ਤੇ ਬਹੁਤ ਹੈਵੀ ਸਨੋਫਾਲ ਹੋਣੀ ਹੈ ਇੱਥੇ, ਤੇਜ਼ ਹਵਾਵਾਂ ਚੱਲਣੀਆਂ ਤੇ ਕੰਡੀਸ਼ਨ ਜਿਹੜੀ ਕਿੱਦਾਂ ਦੀ ਬਣ ਜਾਂਦੀ ਹੁੰਦੀ ਹੈ, ਇਹਦੇ ਨਾਲ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਇਹਦੇ ਨਾਲ ਹੀ ਵਰਜੀਨੀਆ, ਜਿਹੜੀ ਈਸਟਰਨ ਤੇ ਜਿਹੜਾ ਕੋਸਟਲ ਪਾਰਟਸ ਆ ਵਰਜੀਨੀਆ ਦੇ, ਉਹਦੇ ਵਿੱਚ ਵੀ ਸਨੋ ਇਕੱਠੀ ਵੀ ਹੋਊਗੀ, ਬਹੁਤ ਕੁਝ ਉੱਥੇ ਵੀ ਹੋਊਗਾ। ਮੈਰੀਲੈਂਡ ਦੇ ਵਿੱਚ ਸਨੋ ਦੀ ਬਹੁਤ ਵੱਡੀ ਵਾਰਨਿੰਗ, ਇਹਦੇ ਵੈਸਟਰਨ ਏਰੀਆ ਦੇ ਵਿੱਚ ਥੋੜ੍ਹੀ ਜਿਹੀ ਹਲਕੀ, ਮੈਸਾਚੂਸੀ ਦੇ ਵਿੱਚ, ਸਦਰਨ ਈਸਟਰਨ ਮੈਸਾਚੂਸੀ ਦੇ ਵਿੱਚ ਜਿੱਥੇ ਕੇਪ ਕੋਡ ਆ ਜਾਂ ਦੂਜਾ ਹੈਗਾ, ਉੱਥੇ ਬਹੁਤ ਜ਼ਿਆਦਾ ਸਨੋਫਾਲ ਹੋ ਸਕਦੀ ਹੈ। ਰੋਡ ਆਈਲੈਂਡ ਦੇ ਉੱਤੇ ਜਿਹੜਾ ਦੱਸਿਆ ਜਾ ਰਿਹਾ ਕਿ ਕਾਫੀ ਜ਼ਿਆਦਾ ਸਨੋਫਾਲ ਹੋਣੀ ਹੈ। ਸੋ ਇੱਕ ਜਿਹੜੇ ਸਨੋ ਸਟਾਰਮ ਦੇ ਵਿੱਚੋਂ ਹਜੇ ਬਾਹਰ ਨਹੀਂ ਆਇਆ ਅਮਰੀਕਾ ਤੇ ਦੂਜਾ ਇਹਦੇ ਇੱਕ ਹਿੱਸੇ ਦੇ ਵਿੱਚ ਆਉਣ ਦੀ ਤਿਆਰੀ ਕਰੀ ਬੈਠਾ ਆ। ਇਹਦੇ ਲਈ ਜਿਹੜੇ ਵੀ ਉਹਨਾਂ ਥਾਵਾਂ ਦੇ ਉੱਤੇ ਹੈਗੀਆਂ ਵਾਰਨਿੰਗਸ ਵੈਦਰ ਨਾਲ ਸੰਬੰਧਿਤ, ਉਹਨਾਂ ਨੂੰ ਜ਼ਰੂਰ ਫੋਲੋ ਕੀਤਾ ਜਾਵੇ, ਕਿਉਂਕਿ ਇਹ ਪਹਿਲਾਂ ਹੀ ਬਹੁਤ ਸਵੀਅਰ ਸੀ। ਜਿਹੜਾ ਪਿਛਲਾ ਆਇਆ ਸ਼ੁੱਕਰ, ਸ਼ਨੀ ਤੇ ਐਤਵਾਰ ਨੂੰ, ਇਹਨੇ ਲਗਭਗ ਦਸ ਲੱਖ ਤੋਂ ਜ਼ਿਆਦਾ ਲੋਕਾਂ ਦੇ ਉੱਤੇ ਤਾਂ ਉਹ ਬਿਜਲੀ ਚਲੇ ਗਈ ਉਹਨਾਂ ਦੀ, ਔਰ ਤੀਹ ਤੀਹ ਇੰਚ ਤੱਕ ਨਿਊਯਾਰਕ ਦੇ ਕੁਝ ਹਿੱਸਿਆਂ ਦੇ ਵਿੱਚ ਬਰਫ਼ ਪਈ ਆ। ਤੀਹ ਇੰਚ ਤੁਸੀਂ ਦੇਖ ਲਓ ਵੀ ਕਿੰਨੀ ਬਰਫ਼ ਹੁੰਦੀ ਆ ਤੇ ਕਿੰਨਾ ਜ਼ਿਆਦਾ ਅਸਰ ਪੈਂਦਾ। ਜਿਹੜੀ ਜਿਹੜੀ ਠੰਡੀ ਹਵਾ ਆ ਉਹ ਇੰਨੀ ਜ਼ਿਆਦਾ ਸੀ ਕਿ ਤੀਹ ਤੋਂ ਚਾਲੀ ਡਿਗਰੀ ਫਾਰਨਹੀਟ ਤੱਕ ਨਾਰਮਲ ਤੋਂ ਥੱਲੇ ਟੈਂਪਰੇਚਰ ਰਿਹਾ। ਸੋ ਹੁਣ ਕੀ ਆ ਕਿ ਜਦੋਂ ਠੰਡੀ ਹਵਾ ਵਗਦੀ ਆ ਤੇ ਉਹ ਜਿਹੜਾ ਇਹ ਸਟਾਰਮ ਆ ਉਹਨੂੰ ਕਹਿ ਲਓ ਸਨੋ ਸਟਾਰਮ ਦੇ ਵਿੱਚ ਬਦਲ ਜਾਂਦੀ, ਜਿੰਨੀ ਹਵਾ ਦੇ ਵਿੱਚ ਨਮੀ ਹੁੰਦੀ ਉਹਦੀ ਜਿਹੜੀ ਸਨੋ ਬਣ ਜਾਂਦੀ ਆ। ਤੇ ਹੁਣ ਇਸ ਗੱਲ ਦੇ ਨਾਲ ਇੱਕ ਵਾਰੀ ਫੇਰ ਵਾਰਨਿੰਗ ਦਿੱਤੀਆਂ ਗਈਆਂ। ਦੋ ਮੇਜਰ ਫੋਰਕਾਸਟਿੰਗ ਮਾਡਲ ਨੇ, ਇੱਕ ਅਮਰੀਕਨ ਆ ਤੇ ਇੱਕ ਯੂਰਪੀਅਨ ਆ, ਦੋਵਾਂ ਨੇ ਲੋ ਪ੍ਰੈਸ਼ਰ ਸਿਸਟਮ ਦੱਸਿਆ ਇੱਥੇ ਕਿ ਜਿਹੜਾ ਇਹ ਕੈਰੋਲੀਨਾ ਦੇ ਵਿੱਚ ਤੇ ਸੈਟਰਡੇ ਤੱਕ ਜ਼ਿਆਦਾ ਸਟਾਰਮ ਜਿਹੜਾ ਆ ਜਾਣਾ ਆ ਤੇ ਇਹਦੇ ਨਾਲ ਕਾਫੀ ਜ਼ਿਆਦਾ ਜਿਹੜਾ ਸਮੱਸਿਆ ਉਹਨਾਂ ਇਲਾਕਿਆਂ ਦੇ ਵਿੱਚ ਆ ਸਕਦੀ ਹੈ। ਅਗਲੀ ਗੱਲਬਾਤ, ਇੱਕ ਮਾਮਲਾ ਜਿਹੜਾ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ। ਆਰਟੀਫਿਸ਼ੀਅਲ ਇੰਟੈਲੀਜੈਂਸ ਇਸ ਵੇਲੇ ਬਹੁਤ ਵੱਡੀ ਚੀਜ਼ ਆ ਜਾਂ ਬਹੁਤ ਵੱਡਾ ਮਾਮਲਾ ਆ। ਇਹਨਾਂ ਨੇ ਇੱਕ ਕੰਮ ਕੀਤਾ, ਇੱਕ ਐਂਥਰੋਪਿਕ ਕਰਕੇ ਹੈਗਾ ਗਰੁੱਪ, ਉਹਨਾਂ ਨੇ ਦੁਨੀਆ ਦੀਆਂ ਕਿਤਾਬਾਂ ਨੂੰ ਸਕੈਨ ਕੀਤਾ। ਇਹ ਦੋ ਕੁ ਸਾਲ ਪਹਿਲਾਂ ਦੀ ਗੱਲ ਆ। ਆਰਟੀਫਿਸ਼ੀਅਲ ਇੰਟੈਲੀਜੈਂਸ ਕੰਪਨੀ, ਉਹਦਾ ਨਾਂ ਐਂਥਰੋਪਿਕ ਆ। ਐਂਥਰੋਪਿਕ ਨੇ ਇੱਕ ਹਿਡਨ ਪ੍ਰੋਜੈਕਟ, ਕੰਮ ਕਰਦੇ ਰਹਿਣ, ਕਿਸੇ ਨੂੰ ਕੋਈ ਇਤਰਾਜ਼ ਨਹੀਂ, ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਬਹੁਤ ਕੁਝ ਹੋ ਰਿਹਾ। ਇਹਨਾਂ ਨੇ ਕੀ ਕੀਤਾ, ਪ੍ਰੋਜੈਕਟ ਪਨਾਮਾ ਸੀ ਇਹਨਾਂ ਦਾ। ਪ੍ਰੋਜੈਕਟ ਪਨਾਮਾ ਦੇ ਵਿੱਚ ਕੀ ਕੀਤਾ ਇਹਨਾਂ ਨੇ, ਸੈਂਕੜੇ ਹਜ਼ਾਰਾਂ ਨਹੀਂ ਲੱਖਾਂ ਕਿਤਾਬਾਂ ਦੁਨੀਆ ਦੇ ਹਰ ਹਿੱਸੇ ਚੋਂ, ਮਤਲਬ ਪਤਾ ਨਹੀਂ ਕਿਹੜੀ ਭਾਸ਼ਾ ਦੀਆਂ ਕਿੱਥੋਂ ਕਿੱਥੋਂ ਸੀਗੀਆਂ, ਉਹ ਖਰੀਦ ਲਈਆਂ। ਉਹ ਕਿਤਾਬਾਂ ਖਰੀਦ ਕੇ ਉਹਨਾਂ ਦੀਆਂ ਜਿਲਤਾਂ ਪਾੜ ਕੇ ਤੇ ਉਹਨਾਂ ਦੇ ਜਿਹੜੇ ਪੇਪਰ ਸੀਗੇ, ਉਹਨਾਂ ਦੇ ਪੇਜ ਸੀਗੇ, ਉਹਨਾਂ ਨੂੰ ਸਕੈਨ ਕੀਤਾ। ਸਕੈਨ ਕਰਕੇ ਸਾਰਿਆਂ ਨੂੰ ਉਹਨਾਂ ਨੇ ਆਪਣੇ ਡਾਟੇ ਦੇ ਵਿੱਚ ਪਾ ਲਿਆ। ਉਹਦੇ ਨਾਲ ਕੀ ਹੋਊਗਾ, ਜਿਹੜਾ ਐਂਥਰੋਪਿਕ ਕੰਪਨੀ ਦੀ ਆਰਟੀਫਿਸ਼ੀਅਲ ਇੰਟੈਲੀਜੈਂਸ ਆ, ਉਹਨਾਂ ਦਾ ਜਿਹੜਾ ਚੈਟਬੋਟ ਆ, ਉਹਦੇ ਤੋਂ ਜ਼ਿਆਦਾ ਜਿਹੜੇ ਇਹ ਸਹੀ ਜਵਾਬ ਮਿਲਣਗੇ, ਬਜਾਏ ਇਹਦੇ ਕਿ ਉਹ ਸਿਰਫ ਇੰਟਰਨੈਟ ਦੇ ਉੱਤੇ ਜਿਹੜੇ ਨਿਰਭਰ ਕਰਨ, ਜਿਹੜਾ ਉੱਥੇ ਜਿਹੜਾ ਡਾਟਾ ਪਿਆ ਉਹਦੇ ਦੇ ਉੱਤੇ। ਤੇ ਇਹਨਾਂ ਦਾ ਜਿਹੜਾ ਇੱਕ ਅੰਦਰੂਨੀ ਦਸਤਾਵੇਜ਼ ਸਾਹਮਣੇ ਆਇਆ, ਉਹਦੇ ਵਿੱਚ ਇਹ ਪਤਾ ਲੱਗਿਆ ਵੀ ਇਹ ਕੰਪਨੀ ਇਹ ਨਹੀਂ ਸੀ ਚਾਹੁੰਦੀ ਇਹ ਗੱਲ ਲੋਕਾਂ ਨੂੰ ਪਤਾ ਲੱਗੇ। ਹੁਣ ਮਾਮਲਾ ਤਾਂ ਬੜਾ ਸਿੱਧਾ, ਕਿਸੇ ਇਹਦੇ 'ਚ ਕੋਈ ਦੋ ਨੰਬਰ ਦਾ ਕੰਮ ਨਹੀਂ, ਕੋਈ ਇਲੀਗਲ ਨਹੀਂ। ਕੋਈ ਕੰਪਨੀ ਕਿਤਾਬ ਲੈ ਕੇ ਚੱਕ ਕੇ ਪਾੜ ਕੇ ਸਿੱਟ ਦੇਵੇ, ਉਹਨੇ ਖਰੀਦੀ ਆ, ਕੋਈ ਇਤਰਾਜ਼ ਨਹੀਂ। ਉਹ ਉਹਨੂੰ ਸਕੈਨ ਵੀ ਕਰ ਸਕਦਾ, ਤੁਸੀਂ ਆਪਣੇ ਘਰ ਦੇ ਵਿੱਚ ਸਕੈਨ ਵੀ ਕਰ ਸਕਦੇ ਆ, ਪਰ ਜਿਹੜੇ ਕੰਮ ਦੇ ਲਈ ਕੀਤਾ ਗਿਆ ਉਹਦੇ ਤੇ ਇਤਰਾਜ਼ ਹੋਇਆ। ਇਹ ਇਹ ਆਪਣੇ ਮਾਡਲਸ ਨੂੰ ਟ੍ਰੇਨ ਕਰ ਰਹੇ ਆ। ਇਹਨਾਂ ਦਾ ਜਿਹੜਾ ਚੈਟਬੋਟ ਕਲਾਉਡ ਕਰਕੇ ਆ, ਉਹ ਕਲਾਉਡ ਦੇ ਲਈ ਇਹਨਾਂ ਨੇ ਇਹ ਸਾਰਾ ਕੁਝ ਕੀਤਾ। ਤੇ ਜਿਹੜੇ ਲੇਖਕ ਸੀਗੇ ਵੀ ਸਾਡੀ ਮਰਜ਼ੀ ਤੋਂ ਬਿਨਾਂ ਜਾਂ ਜਿਹੜੀ ਕੰਪਨੀ ਆ, ਜਿਹੜੀਆਂ ਪਬਲਿਸ਼ਰ ਆ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਤੁਸੀਂ ਇਹ ਕੰਮ ਨਹੀਂ ਕਰ ਸਕਦੇ, ਉਹਨਾਂ ਨੇ ਇਸ ਕੰਪਨੀ ਦੇ ਉੱਤੇ ਕੇਸ ਕਰਤਾ, ਜਿਹਦੇ ਕਰਕੇ ਇਹ ਸਮੱਸਿਆ ਚ ਆ ਗਏ। ਤੇ ਹੁਣ ਇਹ ਡੇਢ ਬਿਲੀਅਨ ਡਾਲਰ ਦੇ ਕੇ ਛੁੱਟਿਆ, ਇੱਕ ਪੁਆਇੰਟ ਪੰਜ ਬਿਲੀਅਨ। ਹੁਣ ਇਹਦਾ ਚਲੋ ਇਹ ਇੱਕ ਕੇਸ ਸੀਗਾ ਇਸ ਮਾਮਲੇ ਦੇ ਵਿੱਚ ਵੀ ਇੱਕ ਕੰਪਨੀ ਨੇ ਕਿਤਾਬਾਂ ਲੈ ਕੇ ਖਰੀਦ ਲੀਆਂ, ਸਕੈਨ ਕਰਕੇ ਪਾੜ ਕੇ ਸੁੱਟ ਦਿੱਤੀਆਂ, ਉਹਨਾਂ ਨੂੰ ਡਿਸਕਾਰਡ ਕਰ ਦਿੱਤਾ। ਮਾਮਲਾ ਦੇਖੋ ਤੁਸੀਂ ਕਿੰਨਾ ਖਤਰਨਾਕ ਹੁੰਦਾ, ਖਤਰਨਾਕ ਪੋਜ਼ਿਟਿਵ ਵੀ ਆ ਤਾਂ ਨੈਗੇਟਿਵ ਵੀ ਆ, ਕਿ ਉਹ ਸਾਰੀਆਂ ਕਿਤਾਬਾਂ ਦਾ ਡਾਟਾ ਉੱਥੇ ਚਲੇ ਗਿਆ। ਮਿਲੀਅਨਸ ਮਿਲੀਅਨਸ ਬੁੱਕਸ ਦੱਸਦੇ ਆ ਇਹਦੇ ਵਿੱਚ, ਤੇ ਤੁਸੀਂ ਇੱਕ ਵੀ ਕੰਪਿਊਟਰ ਤੋਂ ਸਵਾਲ ਪੁੱਛਣਾ, ਜੋ ਕੁਝ ਉਹਨਾਂ ਕਿਤਾਬਾਂ ਦੇ ਵਿੱਚ ਲਿਖਿਆ ਉਹਨੇ ਵਿਦਇਨ ਮਿੰਟ ਨਹੀਂ, ਵਿਦਇਨ ਸੈਕਿੰਡ ਕੱਢ ਕੇ ਤੁਹਾਡੇ ਸਾਹਮਣੇ ਲਿਆ ਦੇਣਾ, ਤੁਸੀਂ ਜਿਹੜੀ ਮਰਜ਼ੀ ਗੱਲ ਪੁੱਛ ਲਓ। ਇਹ ਹੁਣ ਆਉਣ ਵਾਲਾ ਯੁੱਗ ਕਿੱਦਾਂ ਦਾ ਹੋਊਗਾ ਔਰ ਉਹ ਗੱਲ ਕਿਤਾਬਾਂ ਦੇ ਵਿੱਚੋਂ ਲੱਭਣ ਨੂੰ ਕਿੰਨੇ ਵਰ੍ਹੇ ਲੱਗ ਜਾਂਦੇ ਕਈ ਵਾਰੀ ਜਾਂ ਕਿੰਨੇ ਮਹੀਨੇ ਲੱਗ ਜਾਂਦੇ ਆ, ਜਿਹੜਾ ਤੁਹਾਡਾ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਸਿਸਟਮ ਉਸੇ ਵੇਲੇ ਲਿਆ ਕੇ ਸਾਹਮਣੇ ਰੱਖ ਦਿੰਦਾ। ਇਹ ਕੀ ਕਰ ਰਹੇ ਨੇ? ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਸਿਸਟਮਸ ਨੂੰ ਟ੍ਰੇਨ ਕਰ ਰਹੇ ਆ। ਟ੍ਰੇਨ ਕਰਨ ਦਾ ਮਤਲਬ ਕੀ ਆ? ਬੰਦੇ ਬੈਠੇ ਆ ਤੁਹਾਡੇ ਸਾਡੇ ਵਰਗੇ ਲੋਕ, ਨੌਕਰੀਆਂ ਤੇ ਰੱਖੇ ਆ ਇਹਨਾਂ ਨੇ। ਉਹ ਕੀ ਕਰਦੇ? ਉਹਨਾਂ ਨੂੰ ਕਹਿੰਦੇ ਤੁਸੀਂ ਇਹਨੂੰ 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 ਕੁਐਸਚਨ ਪੁੱਛੋ, ਇਹਨੂੰ ਤੁਸੀਂ ਪੁੱਛੋ ਵੀ ਆਹ ਕਿੱਦਾਂ ਆ, ਇਹ ਦੇਖੋ ਕਿੱਥੇ ਗਲਤੀ ਹੁੰਦੀ ਹੈ ਇਹਦੇ ਵਿੱਚ, ਜਿੱਥੇ ਇਹਨੇ ਗਲਤ ਜਵਾਬ ਦਿੱਤਾ ਉਹ ਦੱਸੋ ਉਹਨੂੰ। ਫਿਰ ਉਹ ਪਿੱਛੋਂ ਫੇਰ ਫਿਕਸ ਕਰਦੇ ਆ ਵੀ ਭਾਈ ਆਹ ਸਵਾਲ ਪੁੱਛਿਆ ਸੀ, ਤੂੰ ਇਹਦਾ ਜਵਾਬ ਗਲਤ ਦੇ ਦਿੱਤਾ, ਇਹਦਾ ਜਵਾਬ ਅਸਲ 'ਚ ਇਹ ਨਹੀਂ, ਇਹਦਾ ਆਹ ਆ। ਅੱਗੇ ਤੋਂ ਫਿਰ ਉਹ ਕੰਪਿਊਟਰ ਜਾਂ ਜਿਹੜਾ ਵੀ ਉਹਨਾਂ ਦਾ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਨੈਟਵਰਕ, ਉਹ ਕਦੇ ਵੀ ਗਲਤ ਜਵਾਬ ਨਹੀਂ ਦਿੰਦਾ। ਉਹ ਟ੍ਰੇਨਿੰਗ ਦੇ ਮਾਡਲ ਦੇ ਵਿੱਚ ਸਾਰੀ ਦੁਨੀਆ ਦੀਆਂ ਕਈ ਮਿਲੀਅਨ ਕਿਤਾਬਾਂ ਸ਼ਾਮਲ ਕਰਨੀਆਂ ਆਪਣੇ ਆਪ ਦੇ ਵਿੱਚ ਹੈਰਾਨੀ ਵੀ ਆ। ਕੀ ਹੋਣਾ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਨਹੀਂ ਪਤਾ। ਜੱਜ ਨੇ ਹਾਲਾਂਕਿ ਜਦੋਂ ਇਹਦਾ ਫੈਸਲਾ ਦਿੱਤਾ, ਉਹ ਕਹਿੰਦੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਟ੍ਰੇਨਿੰਗ ਇਟਸੈਲਫ ਕੋਈ ਇਲੀਗਲ ਗੱਲ ਨਹੀਂ ਆ, ਤੁਸੀਂ ਕਿਸੇ ਵੀ ਬੁੱਕ ਨੂੰ ਲੈ ਕੇ ਉਹਦੇ ਫੇਅਰ ਯੂਜ਼ ਲਈ ਟ੍ਰੇਨ ਕਰ ਸਕਦੇ ਆ, ਪਰ ਜਿਹੜਾ ਇਹਨੂੰ ਉਹਨਾਂ ਨੂੰ ਦੱਸਣਾ, ਉਹਨਾਂ ਦੀ ਆਗਿਆ ਲੈਣੀ। ਸੋ ਵੱਡੀਆਂ ਬਿਗ ਜਿਹੜੀਆਂ ਕੰਪਨੀਆਂ ਨੇ, ਉਹਨਾਂ ਨੇ ਪਹਿਲਾਂ ਵੀ ਬਹੁਤ ਕੁਝ ਕੀਤਾ। ਜਿਹੜੀ ਫੇਸਬੁੱਕ ਜਾਂ ਇੰਸਟਾਗ੍ਰਾਮ ਵਾਲੀ ਕੰਪਨੀ ਆ ਮੈਟਾ, ਓਪਨ ਏਆਈ ਜਿਹੜੀ ਸਭ ਤੋਂ ਮਸ਼ਹੂਰ ਆ, ਗੂਗਲ, ਇਹਨਾਂ ਨੇ ਪਤਾ ਨਹੀਂ ਕਿੰਨੀ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਹਜ਼ਾਰਾਂ ਹੀ ਲੱਖਾਂ ਹੀ ਜਿਹੜੀਆਂ ਕਿਤਾਬਾਂ ਉਹਦੇ ਉੱਤੇ ਸੀਗੀਆਂ।
ਇੰਟਰਨੈਟ ਦੇ ਉੱਤੇ ਉਹਨਾਂ ਨੂੰ ਜਿਹੜੀਆਂ ਦੂਜੀਆਂ ਸ਼ੈਡੋ ਜਿਹੜੀਆਂ ਹੁੰਦੀਆਂ ਸਾਈਟਸ, ਉਹਨਾਂ ਦੇ ਰਾਹੀਂ ਡਾਊਨਲੋਡ ਕਰਕੇ ਤੇ ਉਹ ਸਾਰਾ ਕੁਝ ਟ੍ਰੇਨ ਕੀਤਾ। ਦੁਨੀਆ ਬਦਲ ਰਹੀ ਆ, ਬਹੁਤ ਕੁਝ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਵੱਖਰਾ ਹੋਣ ਜਾ ਰਿਹਾ। ਅਗਲੀ ਗੱਲਬਾਤ ਕੈਲੀਫੋਰਨੀਆ ਦੀ ਹੈ। ਕੈਲੀਫੋਰਨੀਆ ਦੇ ਗਵਰਨਰ ਨੇ ਗੈਵਨ ਨਿਊਸਮ। ਗੈਵਨ ਨਿਊਸਮ ਡੈਮੋਕ੍ਰੈਟ ਨੇ। ਸਰਕਾਰ ਕੇਂਦਰ ਦੇ ਵਿੱਚ ਰਿਪਬਲਿਕਨਾਂ ਦੀ ਆ। ਅਗਲੀ ਵਾਰ ਜਿਹੜੀ ਅਠਾਈ ਦੇ ਵਿੱਚ ਰਾਸ਼ਟਰਪਤੀ ਦੀ ਚੋਣ ਹੋਣੀ ਆ, ਗਵਰਨਰ ਗੈਵਨ ਨਿਊਸਮ ਕੈਲੀਫੋਰਨੀਆ ਦੇ, ਕਿਉਂਕਿ ਦੋ ਵਾਰੀ ਗਵਰਨਰ ਬਣ ਚੁੱਕੇ, ਗਾਂਹ ਬਣ ਨਹੀਂ ਸਕਦੇ। ਕਮਾਲਾ ਹੈਰਿਸ ਦਾ ਹਜੇ ਪਤਾ ਕੁਛ ਨਹੀਂ, ਉਹਨਾਂ ਨੇ ਚੋਣ ਲੜਨੀ ਕਿ ਨਹੀਂ ਲੜਨੀ। ਇਹ ਬਹੁਤ ਵੱਡਾ ਨਾਂ ਆ ਵੀ ਗੈਵਨ ਨਿਊਸਮ ਅਗਲੇ ਰਾਸ਼ਟਰਪਤੀ ਦੀ ਚੋਣ ਲੜ ਸਕਦੇ ਆ। ਹੁਣ ਰੌਲਾ ਇਹ ਆ ਕਿ ਇਹ ਤਿਆਰੀ ਤੇ ਹੁਣ ਤੋਂ ਹੀ ਸਾਰਾ ਕੁਝ ਚੱਲਦਾ। ਇੱਥੇ ਇੱਕ ਮਾਮਲਾ ਉਹਨਾਂ ਨੇ ਬੜਾ ਅਜੀਬ ਜਿਹਾ ਸਾਹਮਣੇ ਲਿਆਂਦਾ। ਮਾਮਲਾ ਉਹਨਾਂ ਨੇ ਇਹ ਲਿਆਂਦਾ ਕਿ ਟਿਕਟੌਕ ਦੇ ਉੱਤੇ ਜਿਹੜੀ ਵੀਡੀਓ ਕੋਈ ਪਾਉਂਦਾ ਟਰੰਪ ਦੀ ਪਾਲਿਸੀ ਦੀ ਆਲੋਚਨਾ ਕਰਨ ਦੀ ਜਾਂ ਉਹਨਾਂ ਦੇ ਉਲਟ ਜਾਂ ਉਹਨਾਂ ਨੂੰ ਕ੍ਰਿਟਿਸਾਈਜ਼ ਕਰਨ ਦੇ ਲਈ, ਉਹ ਵੀਡੀਓ ਜ਼ਿਆਦਾ ਵਾਇਰਲ ਹੀ ਨਹੀਂ ਹੁੰਦੀ, ਉਹ ਜਾਂਦੀ ਨਹੀਂ ਕਿਤੇ। ਜਿਹੜੀ ਦੂਜੀ ਹੁੰਦੀ ਆ ਉਹ ਚਲੇ ਜਾਂਦੀ। ਇਹਦਾ ਮਤਲਬ ਇਹ ਆ ਕਿ ਜਿਹੜੀ ਟਿਕਟੌਕ ਆ ਉਹ ਟਰੰਪ ਵਾਲੀ ਵੀਡੀਓ ਨੂੰ ਸਪਰੈਸ ਕਰਦੀ ਆ, ਦਬਾ ਦਿੰਦੀ ਆ, ਉਹ ਜ਼ਿਆਦਾ ਲੋਕਾਂ ਤੱਕ ਨਹੀਂ ਜਾਂਦੀ। ਹੁਣ ਇਹ ਬੜਾ ਮਤਲਬ ਅਜੀਬ ਜਿਹਾ ਮਾਮਲਾ ਆ। ਉਹ ਕਹਿੰਦੇ ਵੀਡੀਓ ਹਾਈਡ ਕਰਦੀ ਆ, ਖਾਸ ਕਰ ਪ੍ਰੈਜ਼ੀਡੈਂਟ ਟਰੰਪ ਦੇ ਨਾਲ ਸੰਬੰਧਿਤ। ਹੁਣ ਟਿਕਟੌਕ ਇਹਨੂੰ ਰਿਡਿਊਸ ਕਰਦੀ ਆ, ਹਾਈਡ ਕਰਦੀ ਆ ਕਿ ਨਹੀਂ ਕਰਦੀ, ਉਹਨਾਂ ਨੇ ਫਾਰਮਲ ਰਿਵਿਊ ਆਰਡਰ ਕਰ ਦਿੱਤਾ ਆਪਣੇ ਗਵਰਨਰ ਗੈਵਨ ਨਿਊਸਮ ਨੇ। ਉਹ ਕਹਿੰਦੇ ਵੀ ਕੈਲੀਫੋਰਨੀਆ ਦੇ ਡਿਪਾਰਟਮੈਂਟ ਆਫ ਜਸਟਿਸ ਨੂੰ ਇਹ ਕਿਹਾ ਕਿ ਟਿਕਟੌਕ ਦੇ ਕੰਟੈਂਟ ਜਿਹੜੀ ਮੋਡਰੇਸ਼ਨ ਆ ਉਹਨੂੰ ਰਿਵਿਊ ਕਰੋ ਤੇ ਦੇਖੋ ਵੀ ਕਿਤੇ ਕੈਲੀਫੋਰਨੀਆ ਦੇ ਕਾਨੂੰਨ ਦੇ ਉਲਟ ਤਾਂ ਨਹੀਂ ਜਾ ਰਿਹਾ, ਸੈਂਸਰਸ਼ਿਪ ਤਾਂ ਨਹੀਂ ਹੈ ਕਿਤੇ। ਜਿਹੜਾ ਨਿਊਸਮ ਦਾ ਆਫਿਸ ਇਹ ਕਹਿ ਰਿਹਾ ਕਿ ਇਹਨਾਂ ਨੂੰ ਰਿਪੋਰਟਾਂ ਇਹ ਆਈਆਂ ਤੇ ਇਹਨਾਂ ਨੇ ਆਪ ਵੀ ਕਹਿੰਦੇ ਚੈੱਕ ਕੀਤਾ, ਐਂਟੀ Trump ਕੰਟੈਂਟ ਸਪਰੈਸ ਕਰ ਦਿੱਤਾ ਜਾਂਦਾ ਜਾਂ ਹੋ ਜਾਂਦਾ। ਟਿਕਟੌਕ ਨੇ ਇਸ ਗੱਲ ਨੂੰ ਡਿਨਾਈ ਕੀਤਾ। ਉਹ ਕਹਿੰਦੇ ਵੀ ਇਹ ਪੋਲੀਟੀਕਲ ਸੈਂਸਰਸ਼ਿਪ ਥੋੜ੍ਹਾ, ਅਸੀਂ ਮਰਜ਼ੀ ਨਾਲ ਥੋੜ੍ਹਾ ਕਰਦੇ ਹਾਂ, ਸਾਡੇ ਟੈਕਨੀਕਲ ਕੁਝ ਸਮੱਸਿਆਵਾਂ ਆਈਆਂ ਪਿਛਲੇ ਸਮੇਂ ਦੇ ਵਿੱਚ, ਉਹਨਾਂ ਨੂੰ ਉਹਨਾਂ ਨੇ ਸੋਲਵ ਕਰ ਲਿਆ ਜਾਂ ਕਰਨ ਦੀ ਕੋਸ਼ਿਸ਼ ਕਰ ਰਿਹਾ ਲੋਡਿੰਗ ਦੇ ਵਿੱਚ ਜਾਂ ਹੋਰ ਕਈ ਕੁਛ ਹੈਗਾ, ਪਰ ਇਦਾਂ ਦੀ ਉਹ ਕਹਿੰਦੇ ਗੱਲ ਹੀ ਕੋਈ ਨਹੀਂ ਕਿ ਅਸੀਂ ਕਿਸੇ ਵੀਡੀਓ ਨੂੰ ਉਹ ਕਰ ਦਈਏ ਜਾਂ ਉਹਨੂੰ ਇਦਾਂ ਕਰ ਦਈਏ ਜਾਂ ਉਹਨੂੰ ਉਸ ਤਰੀਕੇ ਨਾਲ ਕੁਛ ਕਿਸੇ ਦੇ ਹੱਕ 'ਚ ਜਾਂ ਕਿਸੇ ਦੇ ਵਿਰੋਧ ਦੇ ਵਿੱਚ ਭੁਗਤਾ ਦਈਏ। ਜਿਹੜੇ ਯੂਜ਼ਰਸ ਨੇ ਉਹਨਾਂ ਨੇ ਇਹ ਪ੍ਰੋਬਲਮ ਬਹੁਤੇ ਲੋਕਾਂ ਨੇ ਦੇਖੀ ਵੀ ਆ। ਹੁਣ ਇੱਥੇ ਟਰਸਟ ਇਸ਼ੂ ਆ, ਵਿਸ਼ਵਾਸ ਦਾ ਰੌਲਾ ਪੈ ਗਿਆ। ਅੱਛਾ, ਟਿਕਟੌਕ ਦੀ ਓਨਰਸ਼ਿਪ ਤੁਹਾਨੂੰ ਪਤਾ ਹੀ ਮਾਮਲਾ ਬਹੁਤ ਚੱਲਿਆ, ਕਿੰਨੀ ਵਾਰੀ ਰੌਲਾ ਪਿਆ ਅਮਰੀਕਾ ਦੇ ਵਿੱਚ ਟਿਕਟੌਕ ਬੰਦ ਹੋ ਜਾਣੀ। ਟਿਕਟੌਕ ਅਮਰੀਕਾ ਦੀ ਚੀਨ ਦੀ ਕੰਪਨੀ ਬਾਈਟ ਡੈਂਸ ਕੰਪਨੀ ਦੀ ਇੱਕ ਮਤਲਬ ਕਿ ਪੇਰੈਂਟ ਕੰਪਨੀ ਇਹਨਾਂ ਦੀ ਬਾਈਟ ਡੈਂਸ ਆ, ਉਹਦਾ ਅੱਗੇ ਉਹਨੇ ਟਿਕਟੌਕ ਬਣਾਈ ਆ ਤੇ ਬਾਈਟ ਡੈਂਸ ਸਿੱਧੀ ਉਹਦੀ ਜਿਹੜੀ ਚੀਨ ਦੀ ਕਮਿਊਨਿਸਟ ਸਰਕਾਰ ਆ ਉਹਦੇ ਨਾਲ ਉਹਨਾਂ ਦੀ ਬਹੁਤ ਨੇੜੇ ਦੀ ਸਾਂਝ ਆ। ਤੇ ਇਸ ਕਰਕੇ ਰਾਸ਼ਟਰਪਤੀ ਟਰੰਪ ਨੇ ਕਿਹਾ ਸੀ ਵੀ ਜਾਂ ਤੈਨੂੰ ਵੇਚ ਦਿਓ ਅਮਰੀਕਾ ਵਾਲਿਆਂ ਨੂੰ, ਨਹੀਂ ਤੇ ਬੰਦ ਕਰ ਦਿਓ, ਵੀ ਅਮਰੀਕਾ ਦੀ ਕਿਸੇ ਵੀ ਕੰਪਨੀ ਨੂੰ ਜਾਂ ਇੱਥੋਂ ਦੇ ਜਿਹੜੇ ਹੋਣ ਇੱਥੇ ਕਰ ਦਿੱਤਾ ਜਾਵੇ। ਹੁਣ ਉਹਦੇ ਤੋਂ ਬਾਅਦ ਉਹ ਫੈਸਲਾ ਹੋ ਗਿਆ, ਜਿਹੜੀ ਟਿਕਟੌਕ ਦੀ ਪੇਰੈਂਟ ਕੰਪਨੀ ਬਾਈਟ ਡੈਂਸ ਆ ਉਹਨਾਂ ਨੇ ਇਹ ਗੱਲ ਫਾਈਨਲਾਈਜ਼ ਕਰ ਲਈ ਕਿ ਅਸੀਂ ਡੀਲ ਜਿਹੜੀ ਆ ਉਹ U S owned joint venture ਦੇ ਨਾਲ ਕਰਾਂਗੇ ਤਾਂ ਕਿ ਇੱਥੇ ਜਿਹੜਾ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਪ੍ਰੋਟੈਕਟ ਕੀਤਾ ਜਾ ਸਕੇ। ਸੋ ਇਸ ਮਾਮਲੇ ਦੇ ਵਿੱਚ ਜਿਹੜੀ ਇਹਦੀ ਡੀਲ ਹੋ ਗਈ ਸੀ ਤੇ ਹੁਣ ਚੌਵੀ ਦੇ ਉਹ ਇਹ ਜਿਹੜੀ ਟਰੰਪ ਦੀ ਮਦਦ ਵੀ ਕੀਤੀ ਆ ਵੀ ਟਿਕਟੌਕ ਦੀ ਰਾਸ਼ਟਰਪਤੀ ਟਰੰਪ ਨੇ ਸਿਫਤ ਵੀ ਕੀਤੀ ਹੈ ਇਸ ਡੀਲ ਦੀ ਵੀ ਬਹੁਤ ਵਧੀਆ ਹੋਇਆ। ਤੇ ਜਿਹੜੇ ਸੋਲਾਂ ਮਿਲੀਅਨ ਫਾਲੋਅਰ ਉਹਨਾਂ ਦੇ ਇਸ ਐਪ ਦੇ ਉੱਤੇ ਹੈਗੇ ਆ। ਜਿਹੜੀਆਂ ਅਮਰੀਕਾ ਦੀਆਂ ਬਹੁਤ ਵੱਡੀਆਂ ਕੰਪਨੀਆਂ ਨੇ, ਹੁਣ ਉਹ ਇਹਦੇ ਵਿੱਚ ਇਨਵੋਲਵ ਨੇ। ਜਿਹੜੇ ਇਨਵੈਸਟਰ ਨੇ, ਓਰੈਕਲ ਵਰਗੇ, ਸਿਲਵਰ ਲੇਕ ਵਰਗੇ, ਐਬੂ ਡਾਬੂ ਦੀ ਜਿਹੜੀ ਐਮ ਜੀ ਐਕਸ ਹੈਗੀਆਂ, ਇਹ ਹੁਣ ਸਾਰੀਆਂ ਇਹਦੀ ਜਿਹੜੀ ਓਨਰਸ਼ਿਪ ਦੇ ਵਿੱਚ ਸ਼ਾਮਲ ਨੇ। ਤੇ ਮਾਮਲਾ ਉਹਦੇ ਤੋਂ ਬਾਅਦ ਸਾਹਮਣੇ ਆ ਰਿਹਾ ਵੀ ਕਿਤੇ ਇੱਦਾਂ ਨਾ ਹੋਵੇ ਵੀ ਇਹ ਰਾਸ਼ਟਰਪਤੀ Trump ਦੀ ਉਹਨਾਂ ਦੀ ਵਿਰੋਧਤਾ ਵਾਲੀਆਂ ਵੀਡੀਓ ਨੂੰ ਜਾਣਬੁੱਝ ਕੇ ਸਪਰੈਸ ਕਰ ਰਹੇ ਆ। ਅਗਲੀ ਗੱਲਬਾਤ, ਇਹ ਇੱਕ ਹੈ ਵਿਅਕਤੀ, ਇਹਨੇ ਮਾਫੀ ਮੰਗੀ ਹੈ। ਬਹੁਤ ਪ੍ਰਸਿੱਧ ਮਿਊਜ਼ੀਸ਼ੀਅਨ ਆ ਅਮਰੀਕਾ ਦੇ ਵਿੱਚ, ਫੈਸ਼ਨ ਡਿਜ਼ਾਈਨਰ ਆ। ਯੇ ਨੇ ਇੱਕ ਪੂਰੀ ਦੀ ਪੂਰੀ ਹੁਣ ਇੱਕ ਪੇਜ ਜਿਹੜਾ ਹੈਗਾ ਅਖਬਾਰ ਦਾ, ਆਪਣੇ ਵਾਲ ਸਟਰੀਟ ਜਰਨਲ ਦਾ, ਉਹਦਾ ਪੂਰੇ ਦਾ ਪੂਰਾ ਪੇਜ ਲੈ ਕੇ ਉਹਦੇ ਤੇ ਆਪਣੀ ਐਡ ਪਾ ਕੇ, ਜਾਣੀ ਖਰੀਦ ਕੇ ਲੋਕਾਂ ਕੋਲੋਂ ਮਾਫੀ ਮੰਗੀ। ਮਾਮਲਾ ਇਹ ਸੀ ਕਿ ਪਿਛਲੇ ਸਮੇਂ ਦੇ ਵਿੱਚ ਇਸ ਵਿਅਕਤੀ ਬਹੁਤ ਮਸ਼ਹੂਰ ਵਿਅਕਤੀ ਆ, ਇਹਦਾ ਇਨਫਲੂਐਂਸ ਬਹੁਤ ਆ ਲੋਕਾਂ ਦੇ ਉੱਤੇ। ਇਹਨੇ ਕੁਛ ਕੁ ਜਿਊਇਸ਼ ਕਮਿਊਨਿਟੀ ਦੇ ਖਿਲਾਫ ਤਸਵੀਰਾਂ ਜਿਹੜੇ ਜਾਂ ਉਹਨਾਂ ਦੇ ਚਿੰਨ੍ਹ, ਐਂਟੀਸਮੈਟਿਕ ਇਮੇਜਸ, ਨਾਜ਼ੀਆਂ ਦੀ ਸਿਫਤ ਕਰਨੀ ਤੇ ਫਿਰ ਕੁਛ ਨਫ਼ਰਤ ਵਾਲੇ ਕਮੈਂਟ ਕੀਤੇ। ਇਹ ਸਾਰਾ ਕੁਝ ਕਰਨ ਤੋਂ ਬਾਅਦ ਇਹਨੇ ਆਪਣੇ ਆਪ ਨੂੰ ਕਿਹਾ ਵੀ ਭਾਈ ਮੇਰੇ ਕੋਲੋਂ ਗਲਤੀ ਹੋ ਗਈ, ਮੈਂ ਇਹ ਕੀਤਾ। ਹਾਲਾਂਕਿ ਉਹਨੇ ਆਪਣੇ ਹੈਲਥ ਇਸ਼ੂ ਵੀ ਦੱਸਿਆ, ਉਹ ਕਹਿੰਦਾ ਮੇਰੀਆਂ ਕੁਝ ਮਾਨਸਿਕ ਸਿਹਤ ਦੀਆਂ ਸਮੱਸਿਆਵਾਂ ਆ, ਜਿਹੜਾ ਬਾਈਪੋਲਰ ਡਿਸਆਰਡਰ ਆ ਮੈਨੂੰ, ਤੇ ਮੈਂ ਇੱਕ ਜਿਹੜੀ ਅਨਡਾਇਗਨੋਸਡ ਉਹਦੀ ਬ੍ਰੇਨ ਇੰਜਰੀ ਆ, ਪਰ ਉਹ ਕਹਿੰਦਾ ਮੈਂ ਇਹਨੂੰ ਐਕਸਕਿਊਜ਼ ਲਈ ਨਹੀਂ ਵਰਤ ਰਿਹਾ, ਮੈਂ ਪਿਛਲੇ ਸਮੇਂ ਦੇ ਵਿੱਚ ਮਾੜਾ ਕਿਹਾ, ਉਹਦੇ ਲਈ ਮੈਂ ਮਾਫੀ ਮੰਗਦਾ। ਤੇ ਮੈਂ ਨਾ ਤਾਂ ਨਾਜ਼ੀਆਂ ਦੇ ਹੱਕ ਵਿੱਚ ਆ, ਨਾ ਹੀ ਮੈਂ ਜਿਹੜੇ ਜਿਊਇਸ਼ ਨੇ ਉਹਨਾਂ ਦੇ ਖਿਲਾਫ ਆ, ਐਂਟੀਸਮੈਟਿਕ ਵੀ ਨਹੀਂ, ਉਹ ਕਹਿੰਦਾ ਨਾ ਮੈਂ ਨਾਜ਼ੀ ਆ, ਮੈਂ ਜਿਊਇਸ਼ ਪੀਪਲ ਜਿਹੜੇ ਲੋਕ ਨੇ ਉਹਨਾਂ ਨੂੰ ਬਹੁਤ ਪਿਆਰ ਕਰਦਾ ਹਾਂ। ਪਿਛਲੇ ਸਮੇਂ ਦੇ ਵਿੱਚ ਅਮਰੀਕਾ ਦੇ ਵਿੱਚ ਬਹੁਤ ਵੱਡੀ ਕੰਟਰੋਵਰਸੀ ਇਹ ਯੇ ਦੇ ਨਾਮ ਦੇ ਉੱਤੇ ਹੋਈ ਆ। ਉਹਨੇ ਇਹ ਵੀ ਕਿਹਾ ਕਿ ਜਿਹੜੀ ਬਲੈਕ ਕਮਿਊਨਿਟੀ ਆ, ਇਹ ਉਸ ਗੱਲ ਦਾ ਆਧਾਰ ਆ ਕਿ ਉਹ ਜੋ ਕੁਛ ਅੱਜ ਹੈਗਾ ਆ, ਪਬਲਿਕ ਫਿਗਰ ਬਣਿਆ ਉਹਦੇ ਸ਼ਬਦਾਂ ਦੇ ਵਿੱਚ, ਤੇ ਉਹਨੇ ਇਸ ਮਾਮਲੇ ਦੇ ਵਿੱਚ ਮਾਫੀ ਮੰਗ ਲਈ ਤੇ ਇੱਕ ਮਾਮਲਾ ਹੋਰ ਜਿਹੜਾ ਖਤਮ ਹੋ ਗਿਆ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।